ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਕੰਮਾਂ ਕਾਰਾਂ ਜਾਂ ਮੈਂ ਬੀਜੇ ਦੇ ਬਾਈ ਕਈ ਦਿਨ ਹੋਏ ਵੀਡੀਓ ਪੈ ਨਹੀਂ ਰਹੀ, ਬਸ ਛੋਟੀ ਮੋਟੀ ਸ਼ਾਰਟ ਸ਼ੂਟ ਪਾਏ ਕਰਾਂ। ਬਣੇ ਰਹੋ ਜੀ ਆਪਣੀ ਵੀਡੀਓ ਗੈਲ। ਅੱਜ ਚੱਲੇ ਆਪਾਂ ਨੂਰ ਮਹਿਲ ਟਰਾਲੀ ਲੈਣ। ਹਰਕਿਰਤ ਵਾਲੀ ਟਰਾਲੀ ਹੋ ਗਈ ਦੀ ਬਾਈ ਤਿਆਰ। ਹਰਕਿਰਤ ਨੇ ਗਏ ਵੇ ਆ, ਚਾਰ ਪੰਜ ਦਿਨ ਹੋ ਗਏ ਉੱਥੇ ਹੀ ਆ, ਸ਼ਾਇਦ ਚਾਰ ਦਿਨ ਹੋ ਗਏ ਜਾਂ ਪੰਜ ਦਿਨ। ਪਹਿਲਾਂ ਗੇੜੇ ਗੂੜੇ ਮਾਰੇ ਆ, ਤਾਂ ਲਗਾਤਾਰ ਉੱਥੇ ਹੀ ਬੈਠੇ ਆ। ਆਪਾਂ ਚਲੇ ਆ ਬਾਈ, ਹਰਕਿਰਤ ਦਾ ਲਾਣੇਦਾਰ ਜਾਏਗਾ ਗੈਲ, ਅਮਨ ਜਾਏਗਾ। ਅਮਨ ਕਣਕ ਵੱਢ ਰਿਹਾ ਤਾਂ ਇਸ ਕਰਕੇ ਥੋੜੇ ਲੇਟ ਤੁਰੇ ਆ ਆਪਾਂ। ਬਣੇ ਰਹੋ ਜੀ ਆਪਣੀ ਵੀਡੀਓ ਗੱਲ, ਦਿਖਾਵਾਂ ਤੁਹਾਨੂੰ ਅੱਗੇ ਜਾ ਕੇ ਜੋ ਵੀ ਸਮਾਂ ਬਣਦਾ ਹੈ। ਉਹ ਠੇਕੇਦਾਰ ਠੀਕ ਹੈ, ਭਰ ਗਈ ਟਰਾਲੀ। ਹਾਂ, ਕਣਕ ਹਵਾ ਬਹੁਤ ਚੱਲ ਰਹੀ ਹੈ। ਕਾਸਰ ਹੈ ਬਾਈ ਟਰਾਲੀ ਮਹਲੇ, ਕਣਕ ਤਾਂ ਚੰਗੀ ਹੈ। ਲੈ ਵੀ ਜਾ ਰਹੇ ਆ ਆਪਾਂ, ਪਹੁੰਚ ਗਏ ਖੰਨਾ ਸ਼ਹਿਰ। ਅਮਨ ਸਿੰਘ ਚਲਾ ਰਿਹਾ ਕਾਰ ਆਪਣੀ, ਲੰਬੜਦਾਰ ਬੈਠਿਆ ਸਾਈਡ ਮਾ, ਇੱਧਰ ਬਾਈ ਬੈਠਿਆ ਪਿੱਛੇ। ਹੋਰ ਵੀਰ ਐਨ ਵਧੀਆ।
इसका भी ਘੁਮਾ ਕੈਮਰਾ ਆਪਣੇ ਦਾ ਇਹ ਵੀ ਲਿਆਵਾਂ ਹੁਣ।
ਫਿਲੌਰ ਪਹੁੰਚ ਗਏ ਬਾਈ। ਸਤਲੁਜ ਵਾ ਸੁੱਕਾ ਪਿਆ ਦੇ ਰੇਤਾ ਹਨਾ, ਪਾਣੀ ਕਿੱਥੇ ਗਿਆ?
ਉਹ ਅਗਲੇ ਪਾਸੇ ਆ ਗਿਆ ਪਾਣੀ ਥੋੜਾ ਜਿਹਾ।
ਅੱਗੇ ਬਸ ਘਟ ਗਿਆ ਵਾ, ਬਰਸਾਤਾਂ ਦਾ ਪਤਾ
ਜੋ ਹੈ ਪਾਣੀ ਥੋੜਾ ਜਿਹਾ ਅੱਗੇ।
ਸਮੇਂ ਸਮੇਂ ਦੀ ਬਾਤ ਹੈ, ਸਾਰਾ ਪਾਣੀ ਸੁੱਕ ਗਿਆ।
ਬਰਸਾਤਾਂ ਮੈਂ ਪਤਾ ਹਨਾ, ਇਹ ਵੀ ਬਰਫ ਵਾਲਾ ਆ ਰਿਹਾ ਹੁਣ ਪਾਣੀ ਉੱਪਰ ਤੇ।
ਬਰਸਾਤਾਂ ਭਰ ਕੇ ਥੋੜਾ
ਹਾਂ ਬਸ।
ਥੋੜਾ ਪਾਣੀ ਬਰਫ ਵਾਲਾ।
ਇਹ ਜਰ ਲਾ ਲੈ ਖਾਲ ਜੀ ਤੂੰ। ਪਹੁੰਚ ਗਏ ਬਾਈ ਆਪਾਂ Noor Mahal, Baldev Singh and company B S C, ਜਿੱਥੇ ਕਿ ਆਪਣੀ ਸਾਰੀ ਟਰਾਲੀਆਂ ਬਣੀ ਵੀਆਂ। ਨਵੀਂ ਵਰਕਸ਼ਾਪ ਹੈ ਬਾਈ ਉਹ ਬਾਈਆਂ ਕੀ। ਲੈ ਵੀ ਲੱਗ ਗਏ ਸਟਿੱਕਰ ਸਟੁੱਕਰ, ਉਹ ਵੀ ਟਰਾਲੀ ਤਿਆਰ। ਨੂਰ ਮਹਿਲ ਟੂ ਹਰਪਾਲਪੁਰ। ਹਾਂ, ਭੰਗੂ ਫਾਰਮ।
ਠੀਕ ਹੈ ਨੰਬਰਦਾਰ, ਪਸੰਦ ਹੈ? ਹੌਲੀਆਂ ਟਰਾਲੀਆਂ ਹੋਵਾਂ ਨੇ, ਮੰਨ ਲਓ ਕਹਦੇ ਆ ਹੌਲੀਆਂ ਹੋਵਾਂ ਨੇ ਹੈਂ, ਜਦ ਬਣਵਾਵਾਂ ਪੇ ਪਤਾ ਲਗਾ, ਜੇ ਥੱਬਾ ਰੁਪਈਆ ਦਾ ਲਗਾ ਆਣਾ ਵਾਲਾ ਇਹ ਇਹ ਲਗਾਵੇ ਹੌਲੀਆਂ ਭਾਰੀਆਂ।
ਹੈ ਹੌਲੀ ਆ।
ਵਾਹਿਗੁਰੂ। ਟਰਾਲੀ ਉਹ ਟਰਾਲੀ ਖੜੀ ਆ ਬਾਈ। ਪਹੁੰਚ ਗਏ ਬਾਈ ਆਪਾਂ ਪੁਰਾਣੀ ਫੈਕਟਰੀ। ਮਿਲਾਂਗੇ ਬਾਈ ਨੂੰ ਮਨਜੀਤ। ਲੰਚ ਟਾਈਮ ਹੋਇਆ ਵਾ, ਰੋਟੀ ਰੋਟੀ ਖਾਣ ਗਏ ਵੇ ਆ ਬੰਦੇ। ਥੋੜਾ ਠੰਡਾ ਜਿਹਾ ਚੱਲ ਰਿਹਾ ਕੰਮ। ਦਿਖਾਵਾਂ ਬਾਈ ਤੁਹਾਨੂੰ ਸਿਸਟਮ, ਬਣੇ ਰਹੋ ਆਪਣੀ ਵੀਡੀਓ ਗੱਲ। ਦਫ਼ਤਰ ਵੀ ਖਾਲੀ ਹੋਇਆ। ਚੱਲ ਰਹੀ ਹੈ ਪੀਟੀ ਵਾਲੀ ਟਰਾਲੀ, ਗੰਨੇ ਦਾ ਲੱਦੀ ਵੀ ਹੈ। ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਸੌ ਲਿਆ ਜੀ ਪੂਰਾ?
ਹੋਰ ਸੌਂ ਲਈ ਜੀ। ਹੋਰ ਠੀਕ ਹੈ ਜੀ ਸਭ?
ਬਸ ਠੀਕ ਆ, ਵਧੀਆ ਜੀ, ਤੁਸੀਂ ਸੁਣਾਓ ਵਧੀਆ?
ਤੁਹਾਡੇ ਬ੍ਰੈਡ ਖਾ ਕੇ ਨੀਂਦ ਆ ਗਈ।
ਚਲੋ ਵਧੀਆ, ਤਾਕਤਵਰ ਸੀ ਹੈਂ।
ਹਾਂ, ਹੋਰ ਜ਼ਿਆਦਾ ਜੀ।
ਚਲੋ
ਹੋਰ ਚੱਲਦਾ ਜੀ ਕੰਮ ਠੀਕ ਆ?
ਕੰਮ ਠੀਕ ਆ, ਵਧੀਆ ਜੀ।
ਚਲੋ ਵਧੀਆ ਜੀ। ਕੋਈ ਲੇਬਰ ਦੀ ਦਿੱਕਤ ਆ ਰਹੀ ਹੈ ਜੀ? ਹੈਂ,
ਲੇਬਰ ਦੀ, ਹਾਂ ਲੇਬਰ ਦੀ ਦਿੱਕਤ ਹੈਗੀ ਆ। ਇਹ ਰਹਿਣੀ ਆ ਜੀ, ਚੱਲਦਾ ਹੀ ਰਹਿਣਾ ਤਾਂ, ਥੋੜਾ ਮੋਟਾ ਚੱਲਦਾ ਹੀ ਰਹਿਣਾ।
ਠੀਕ ਹੈ ਜੀ। ਚਲੋ ਵਧੀਆ ਜੀ। ਹੋਰ ਹੁਣ ਨਵਾਂ ਦੇ ਰਹੇ ਆ ਜੀ ਕੁਛ ਕੁ ਹਜੇ ਫਿਲਹਾਲ ਉਹੀ ਚੱਲ ਰਿਹਾ ਪੁਰਾਣਾ ਹੀ?
ਹਜੇ ਫਿਲਹਾਲ ਤਾਂ ਉਹੀ ਆ, ਹੋਰ ਪੰਦਰਾਂ ਵੀਹ ਦਿਨਾਂ ਦੇ ਰੋਬੋਟ ਵੈਲਡਿੰਗ ਦੇਵਾਂਗੇ ਆਪਾਂ।
ਅੱਛਾ ਜੀ, ਰੋਬੋਟ ਨਾਲ ਵੈਲਡਿੰਗ ਚੱਲੇ ਕਰੇਗੀ ਜੀ।
ਵੈਲਡਿੰਗ ਸਾਰੀ ਮੈਗ ਰੋਬੋਟ ਉਹ ਦੇਵਾਂਗੇ।
ਠੀਕ ਹੈ ਜੀ। ਚਲੋ ਲੇਬਰ ਕੀ ਉਹ ਹੋ ਜਾਏਗੀ, ਬੱਚਤ ਹੋ ਜਾਏਗੀ ਹੈ ਨਾ। ਰੋ ਰੋਬੋਟ ਗੈਲ ਜਿਹੜੀ ਵੈਲਡਿੰਗ ਹੋਣੀ ਹੈ ਸਾਰੀ ਉਹ ਮਿੱਗ ਹੋਏਗੀ, ਹਰ ਰੋਬੋਟ ਕਰੇਗਾ।
ਮੈਗ ਰੋਬੋਟ, ਜਾਪਾਨ ਦਾ ਰੋਬੋਟ ਆ।
ਜਾਪਾਨੀ ਰੋਬੋਟ ਆ ਗਿਆ। ਚਲੋ ਵਧੀਆ ਜੀ। ਚਲੋ ਬਾਈ ਵਧੀਆ, ਮਹਾਰਾਜ ਕਿਰਪਾ ਕਰੇ ਪੂਰੀ। ਹੋ ਗਈ ਬਾਈ ਰੈਡੀ ਟਰਾਲੀ ਸਾਰੀ, ਪੌੜੀ ਰਹਿ ਗਈ ਮੁਰਲੀ, ਪੌੜੀ ਲਾ ਰਹੇ ਆ।
ਇਹਨਾਂ ਦੱਸ ਦਿਓ ਕਿੱਥੇ ਕਿੱਥੇ।
ਲਾ ਦੋ ਯਾਰ ਪੌੜੀ। ਕੀ ਹਾਲ ਏ?
ਇੱਥੇ ਤਾਂ ਸਹੀ ਆ।
ਰੈਡੀ। ਅਲਟਰਾ ਮੰਗਾਇਆ ਬਾਈ, ਅਲਟਰਾ ਗੱਲ ਚੱਕੀ ਆ ਟਰਾਲੀ, ਇਹ ਪੇਂਟ ਚੱਲ ਰਿਹਾ ਹੈਗਾ।
ਬੱਲੇ ਬੱਲੇ ਕਰਾਤੀ, ਬੱਲੇ ਬੱਲੇ। ਊੜਾ ਐੜਾ ਈੜੀ ਸੱਸਾ, ਅਫਗਾਨਿਸਤਾਨ, ਕਸ਼ਮੀਰ, ਜੰਮੂ, ਤਿੱਬਰ, ਨੇਪਾਲ, ਤਿੱਬਤ, ਬਹਾਵਲਪੁਰ, ਅੰਮ੍ਰਿਤਸਰ, ਪਟਿਆਲਾ, ਲਾਹੌਰ, ਜੰਮੂ, ਖਾਲਸਾ ਰਾਜ। ਲੈ ਵੀ ਟਰਾਲੀ ਤਿਆਰ ਹੋ ਰਹੀ ਦੀ ਆਪਣੀ, ਆਪਾਂ ਲੱਗੇ ਬੈਟ ਬਾਲ ਖੇਲਣ। ਬਹੁਤ ਦੇਰ ਬਾਅਦ ਚੱਕਿਆ ਬੈਟ ਅੱਜ। ਠੀਕ ਹੈ ਕਮਲ। ਵਾਈਟ ਬਾਲ ਬੜੀ ਦੇਰਾਂ ਬਾਅਦ ਖੇਲੇ ਅੱਜ। ਆਊਟ ਇਹਨਾਂ ਦੇ ਉੱਪਰ ਆਊਟ ਤਾਂ ਬਾਈ, ਆਊਟ ਹੋ ਗਿਆ ਬਾਈ। ਲੱਗ ਗਈ ਫਿਰ ਪੌੜੀ। ਇਹ ਪੇਂਟ ਤਾਂ ਥੱਲੇ ਕਰਕੇ ਕਰਾਂਗੇ ਫਿਰ। ਮੇਰੀ ਮੇਰੀ ਵਾਰੀ ਹੈ। ਆਊਟ ਹੋ ਗਏ ਸਾਰੇ। ਚੱਲ ਮੈਂ ਲਾਵਾਂ ਝੱਟ ਇੱਕ ਬਾਲ।
ਹੈਲੋ।
ਬਮ ਲੈ ਬਈ ਹੋਈ ਆ ਰੈਡੀ ਟਰਾਲੀ ਐਨ ਸਾਰੀ। ਛੋਟੇ ਛੋਟੇ ਕੰਮਾਂ ਮਾ ਬਹੁਤ ਟਾਈਮ ਲੱਗ ਗਿਆ, ਲੇਟ ਹੋ ਹੋਗੇ। ਛੋਟੇ ਛੋਟੇ ਜਿਹੇ ਕੰਮਾਂ ਮਾ ਟਾਈਮ ਲੱਗ ਜਾਂਦਾ। ਮੰਜਾ ਮੁੰਜਾ ਫਿੱਟ ਕਰਦੇ ਵੇ।
ਇੱਕ ਪਾਨਾ ਉਦਣ ਮੈਂ ਲੈ ਕੇ ਆਇਆ, ਉਹ ਹੀ ਪਾਨਾ ਨਹੀਂ ਮੁੜ ਕੇ ਲੱਭਿਆ।
ਬਚਾ ਕੇ ਕਸੀਂ ਫਿਰ ਹੈ ਰੰਗ ਰੁੰਗ ਉਤਰਨ ਦੇ।
ਹਾਂਜੀ ਹਾਂਜੀ।
ਪਰਾਂ ਜਾਣ ਸਿੱਧੀ।
ਉਰਾਂ ਹੋ ਗਈ ਜ਼ਿਆਦਾ, ਥੋੜੀ ਪਰਾਂ ਹੀ ਕਰੋ
ਬਸ ਬਸ ਬਸ
ਬਸ ਸਿੱਧੀ
ਬਸ ਸਿੱਧੀ ਆ, ਸਿੱਧੀ ਆਣ ਦਿਓ।
ਸਿੱਧਾ। ਹਾਂ ਚੱਲ
ਸਿੱਧੀ ਸਿੱਧੀ ਸਿੱਧਾ।
ਉਰਾਂ ਰੱਖੋ।
ਬਸ ਥੋੜਾ ਜਿਹਾ ਬਸ ਬਸ ਬਸ।
ਇੱਕ ਜਣਾ ਦੱਸੋ, ਸਾਰੇ ਨਾ ਦੱਸੋ।
ਹਿਲਾ ਦੇ ਹੁਣੇ ਉੱਠੀ ਇਹੀ ਹੀ।
ਚਲੋ ਚਲੋ ਚਲੋ, ਪੈ ਗਈ ਪੈ ਗਈ ਪੈ ਗਈ ਬਸ। ਦਿਓ ਪਿੰਨ ਪੁੰਨ ਲਿਓ। ਕੋਈ ਨਹੀਂ, ਹਿਲਾ ਲੈਂਗੇ ਥੋੜੀ ਬਹੁਤੀ।
ਲਾ ਲੈਣਾ।
ਸਮੋਸਾ ਦੂਜੀ ਟਰਾਲੀ ਚ ਲੈ ਜਿਓ।
ਹਾਂ, ਉਹ ਕਿੱਥੇ ਇੱਕ ਮਿੰਟ ਨਹੀਂ ਸਰਦਾ।
ਲਾਈਟਾਂ ਵਾਲਾ ਸ਼ੂ
ਇੱਕ ਇੰਡੀਕੇਟਰ ਚ ਕਰੋ, ਚੱਲ ਮੜਾ ਜਾ। ਓਕੇ ਆ, ਪਰਲਾ ਜਾਇਓ ਪਰਲਾ।
ਐਨ। ਹਾਂ ਹਾਂ ਐਨ ਸਹੀ ਹੈ ਬਾਈ। ਲਾਈਟਾਂ ਵਾਲੇ ਚਾਰੇ। ਪਾਰਕਿੰਗ ਪਾਰਕਿੰਗ ਵੀ ਬਲਦੀ ਹੈ, ਬਲ ਗਈ।
ਕਰੋ।
ਕੋਈ ਕਾਲੀ ਹੈ, ਸਾਰੀ ਰਾਤ ਲੱਗਦੇ ਤੇ।
ਮੋਟਰਸਾਈਕਲ ਹੋ ਗਿਆ ਲੋਡ ਟਰਾਲੀ ਮਾ। ਦੋ ਟਰਾਲੀਆਂ ਦੀ ਡਿਲੀਵਰੀਆਂ ਦਈਆਂ ਬਾਈ, ਉਹ ਜਾ ਰਹੀ ਹੈ ਸਮਰਾਲਾ ਟਰਾਲੀ ਬਾਈਆਂ ਨੇ, ਤਰਨਵੀਰ ਸਿੰਘ, ਬਲਦੇਵ ਸਿੰਘ ਐਂਡ ਕੰਪਨੀ। ਦੋ ਟਰਾਲੀਆਂ ਦੀਆਂ ਡਿਲੀਵਰੀਆਂ ਦਈਆਂ ਬਾਈਆਂ ਨੇ, ਇੱਕ ਆਪਣੀ, ਇੱਕ ਇਹ ਹੋ ਗਈ। ਇਹ ਮੱਥਾ ਦੇਖੋ, ਆਜੋ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ
ਚੜ੍ਹਦੀ ਕਲਾ ਬਖਸ਼ੇ ਮਹਾਰਾਜ ਇਹਨਾਂ ਨੂੰ।
ਤੰਦਰੁਸਤੀ ਦੇ ਪਰਮਾਤਮਾ,
ਕਰੋ ਅਰਦਾਸ ਜੀ।
ਚੰਗੀ ਚੀਜ਼ ਲੈ ਕੇ ਚੱਲੇ ਆਪਣੇ ਘਰ ਨੂੰ, ਪਰਮਾਤਮਾ ਘਰ ਨੂੰ ਵਾਧਾ ਕਰੇ।
ਨੇੜੇ ਦੇ ਬਣਾ ਲਈ ਉਹਦੇ ਥੋੜੀ
ਕੱਟੀ ਨਾ, ਮੈਂ ਚੱਲਦੀ ਵੀਡੀਓ ਬਈ।
ਪੂਰੀ ਟਰਾਲੀ ਮੱਥਾ ਮੁੱਥਾ ਟੇਕਦੀ ਪਈ। ਲੈ ਵੀ ਆਜੋ, ਟੇਕੋ ਮੱਥਾ। ਲੈ ਨੰਬਰ ਦਾ ਲੈ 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 ਬਣਾਈ ਸੀ। ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਕੰਗ੍ਰੈਚੁਲੇਸ਼ਨ ਬਾਈ, ਮੁਬਾਰਕਾਂ।
ਮੁਬਾਰਕਾਂ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ।
ਵਾਹਿਗੁਰੂ ਜੀ ਕਾ
ਵਧਾਈਆਂ ਬਾਈ ਬਹੁਤ ਬਹੁਤ।
ਮਹਾਰਾਜ ਕਿਰਪਾ ਕਰੇ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਚੜ੍ਹਦੀ ਕਲਾ ਰੱਖੇ ਮਹਾਰਾਜ ਸਾਰਾ ਤੁਹਾਨੂੰ ਜੀ।
ਮੁਬਾਰਕਾਂ ਜੀ ਸਭ ਨੂੰ।
ਬਹੁਤ
ਮੁਬਾਰਕਾਂ ਸਭ ਨੂੰ ਜੀ,
ਤੁਹਾਨੂੰ ਸਾਰਿਆਂ ਨੂੰ
ਬਹੁਤ ਵਧਾਈਆਂ ਜੀ।
ਬਹੁਤ ਵਧੀਆ ਬਾਈ, ਸਭ ਨੂੰ ਤੰਦਰੁਸਤੀ ਬਖਸ਼ੇ।
ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਬਲਦੇਵ ਸਿੰਘ ਐਂਡ ਕੰਪਨੀ ਤੋਂ ਟਰਾਲੀ ਜਾ ਰਹੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਬਾਈ ਮੂੰਹ ਮਿੱਠਾ ਸਾਰੇ।
ਹਾਂਜੀ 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 ਹਾਂਜੀ।
ਲਓ ਭਾਈ ਸਾਹਿਬ, ਵਧਾਈਆਂ ਜੀ ਤੁਹਾਨੂੰ। ਲਿਓ ਜੀ, ਕਰੋ।
ਤੁਸੀਂ ਲਓ ਪਹਿਲਾਂ
ਕੋਈ ਨਹੀਂ
ਤੁਸੀਂ
ਥੋੜਾ ਜਿਹਾ।
ਜੀ, ਕੋਈ ਨਹੀਂ ਜੀ।
ਸਤਨਾਮ ਸੱਚੇ ਪਾਤਸ਼ਾਹ।
ਕਰੋ ਬਾਈ ਮੂੰਹ ਮਿੱਠਾ। ਵਧਾਈਆਂ ਬਾਈ ਹਰਪ੍ਰੀਤ ਤੁਹਾਨੂੰ।
ਬਲਦੇਵ ਸਿੰਘ ਐਂਡ ਕੰਪਨੀ ਤੋਂ ਟਰਾਲੀ ਜਾ ਰਹੀ ਆ।
ਕਿਰਪਾ ਕਰੇ ਪਰਮਾਤਮਾ, ਤੰਦਰੁਸਤੀ ਦੇ ਸਭ ਨੂੰ।
ਲੈ,
ਭਾਈ ਕਿੱਥੇ, ਕਿਹੜੀ ਜਗ੍ਹਾ ਜਾ ਰਹੀ ਹੈ? ਰਾਜਪੁਰਾ, ਹਰਪਾਲਪੁਰ, ਕਿਆ ਬਾਤ।
ਇਹ ਜਾ ਰਹੀ ਹੈ ਜੀ ਹਰਪਾਲਪੁਰ। ਲੈ ਬਾਈ, ਜਾ ਰਹੀ ਹੈ ਬਾਈ ਟਰਾਲੀ ਹਰਪਾਲਪੁਰ। ਲੈ ਬਾਈ, ਲੈ ਪੋ, ਕੋਈ ਨਹੀਂ, ਛੱਡ ਦੇ ਬਸ, ਫੋਨ ਕਰ ਦੇ ਬੰਦ, ਕੋਈ ਨਹੀਂ, ਕਰ ਲਓ।
ਰਿਮੋਟ ਬਾਰੇ।
ਮੁਬਾਰਕਾਂ ਸਾਰਿਆਂ ਨੂੰ। ਠੀਕ ਹੈ ਮਨਜੀਤ ਭਾਜੀ, ਮੁਬਾਰਕਾਂ ਜੀ ਤੁਹਾਨੂੰ, ਧੰਨਵਾਦ ਜੀ ਬਹੁਤ ਬਹੁਤ।
ਹੋਰ ਕਿਆ ਜੀ, ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਠੀਕ ਹੈ ਅੰਕਲ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਮਹਾਰਾਜ ਤੋਂ ਚੜ੍ਹਦੀ ਕਲਾ।
ਨੰਬਰਦਾਰ ਮੁਬਾਰਕਾਂ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਠੀਕ ਗੱਲ ਜੀ ਬਾਈ। ਹਾਂਜੀ ਹਾਂਜੀ।
ਠੀਕ ਹੈ ਬਾਈ, ਵਧਾਈਆਂ ਬਾਈ ਸਾਰਿਆਂ ਨੂੰ।
ਠੀਕ ਹੈ ਬਾਈ, ਠੀਕ ਹੈ।
ਇਹ ਇਹਨਾਂ ਨੂੰ ਦਿਓ ਮੁਬਾਰਕਾਂ, ਇਹਨਾਂ ਨੂੰ ਦਿਓ।
ਹਾਂ ਸਾਰ
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਧਾਈਆਂ ਬਾਈ ਸਭ ਨੂੰ।
ਚਲੋ ਬਾਈ, ਮਹਾਰਾਜ ਇਸਤਰੀ ਬਾਈ ਬਰਕਤਾਂ ਪਾਈ ਰੱਖਿਆ, ਭਾਈਆਂ ਦਾ ਪਿਆਰ, ਹਾਂ, ਸਾਰੇ ਭਾਈਆਂ ਦਾ ਇਸਤਰੀ ਪਿਆਰ ਬਣਾਇਆ ਰਿਹਾ ਹੈਨਾ।
ਮਨਜੀਤ ਬਾਈ ਗੱਲ ਪਿਆਰ ਬਣਾਈ ਰੱਖਿਆ।
ਵਧੀਆ ਗੱਲ
ਦੋ ਹਜ਼ਾਰ ਅਠਾਰਾਂ ਮਾ ਜੁੜੇ ਤੇ ਦੋ ਹਜ਼ਾਰ ਸਤਾਰਾਂ ਮਾ ਜੁੜੇ ਤੇ ਪੱਚੀ ਹੋ ਗਿਆ ਅੱਜ।
ਹਾਂ ਨਾ, ਸਤਾਰਾਂ ਵਾਂ ਲੈ ਕੇ ਦੇ, ਅੱਜ ਪੱਚੀ ਹੋ ਗਿਆ। ਈਬੀ ਮੈਂ ਕਿਹਾ ਦੋ ਦੋ ਤਿੰਨ ਟਰਾਲੀਆਂ ਕੀ ਸਾਈ ਪੈਂਡਿੰਗ ਹੈ ਹਲੇ
ਕੋਈ ਨਾ ਗਾਂਹ ਜੁੜਾਂਗੇ ਹੋਰ ਨਵਾਂ ਕੰਮ।
ਆਪਣੀ ਸਾਢੇ ਅਠਾਰਾਂ ਫੁੱਟੀ ਰਹਿ ਰਹੀ ਹੈ ਇੱਕ, ਇੱਕ ਬਾਈ ਰਹਿ ਰਹੀ ਹੈ ਪੀਟੀਓ
ਪੀਟੀਓ ਵਾਲੀਆਂ ਵਾ।
ਆਈ
ਲੈ ਬਾਈ, ਆਪਣੀ ਪੀਟੀ ਵਾਲੀ ਟਰਾਲੀਆਂ ਰਹਿ ਗਈਆਂ ਅੰਦਰ ਪਈ ਵੀਆਂ, ਅਗਲੇ ਵਾਰੀ ਲੈ ਜਾਏਂਗੇ ਆਪਾਂ ਪੀਟੀ ਵਾਲੀ ਟਰਾਲੀ ਬਾਈ। ਬਦੇ ਬਣੇ ਰਹੋ ਆਪਣੇ ਚੈਨਲ ਗੱਲ ਬਣੇ ਰਹੋ। ਹਾਂ, ਹਾਂ, ਮਹਾਰਾਜ ਚੜ੍ਹਦੀ ਬਾਬਾ ਜੀ ਕਾ ਬਾਈ।
ਵੱਧ ਤੋਂ ਵੱਧ ਟਰਾਲੀ ਹੋਰ ਬਣਨਗੀਆਂ।
ਬਾਈ ਕਹਿੰਦਾ ਵੀ
ਇੱਕ ਤਾਂ ਹੋਰ ਖੁਸ਼ਖਬਰੀ ਦੇਣੀ ਆ, ਆਪਣਾ ਕੀ ਆ ਰਿਹਾ?
ਰੋਬੋਟ।
ਰੋਬੋਟ ਆ ਰਿਹਾ।
ਹਾਂ, ਅਗਲੇ ਮਹੀਨੇ ਰੋਬੋਟ ਗੈਲ ਟਰਾਲੀ ਬਣੇ ਕਰੇਗੀ ਬਾਈ। ਇਹ ਜਿਹੜੀ ਆਪਣੀ ਟਰਾਲੀਆਂ ਅਗਲੀਆਂ ਉਹ ਬਣੀਆਂ ਰੋਬੋਟ ਗੈਲ। ਲੇਬਰ ਕੀ ਥੋੜੀ ਦਿੱਕਤ ਹੈ, ਲੇਬਰ ਕਰਕੇ ਆਪਣੀ ਥੋੜੀ ਟਰਾਲੀ ਲੇਟ ਹੋ ਗਈ। ਮੁੰਡੇ ਨੇ ਬਹੁਤ ਹਿੰਮਤ ਕਰੀ ਬਾਈ, ਪੰਜ ਛੇ ਦਿਨ ਉਰੇ ਗੈਲ ਹੋ ਕੇ ਟਰਾਲੀ ਬਣਵਾਈ ਹੈ। ਚਲੋ ਬਾਈ, ਕਰਨਾ ਹੀ ਲਗਾ, ਭਾਈਆਂ ਦਾ ਪਿਆਰ ਹੈ ਬਾਈ। ਰਾਤ ਨੂੰ ਖੜਿਆ ਆਪਣੇ ਗੈਲ, ਇੰਨਾ ਹੀ ਭਾਈ ਦਾ ਪਿਆਰ ਹੈ ਆਪਣੇ ਗੈਲ। ਬਣੇ ਰਹੋ ਬਾਈ। ਮਹਾਰਾਜ ਇਸ ਤਰ੍ਹਾਂ ਬਾਈ ਬਣਿਆ ਹੋਇਆ ਹੀ ਰੱਖਿਆ ਆਪਣਾ ਪਿਆਰ ਮੁਹੱਬਤ।
ਬਾਕੀ ਜਦ ਬਾਈ
ਹਾਂ, ਓਕੇ ਰਿਪੋਰਟ ਹੈ ਬਾਈ। ਟਰਾਲੀ ਆਪਣੇ ਮਨਪਸੰਦ ਬਣ ਗਈ। ਦੋ ਦਿਨ ਅੱਗੇ ਪਿੱਛੇ ਸਭ ਭੁੱਲ ਜਾ ਬੰਦਾ ਜਾਂ ਚੀਜ਼ ਮਨ ਨੂੰ ਲਗਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ ਸਾਰਿਆਂ ਦਾ। ਚਲਾਂ ਪਿੰਡ ਨੂੰ ਆਪਾਂ ਹੁਣ। ਲਿਓ ਬਾਈ ਭੰਗੂ ਫਾਰਮ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ। ਮੁਬਾਰਕਾਂ ਦੁਬਾਰੇ ਫੇਰ ਸਾਰੇ ਭੰਗੂ ਪਰਿਵਾਰ ਨੂੰ ਨਵੀਂ ਟਰਾਲੀ ਗੀਆਂ। ਮਹਾਰਾਜ ਬਾਈ ਚੜ੍ਹਦੀ ਕਲਾ ਬਖਸ਼ੈ, ਤੰਦਰੁਸਤੀਆਂ ਬਖਸ਼ੈ ਬਾਈ ਸਭ ਨੂੰ। ਮਹਾਰਾਜ ਮਨੋਕਾਮਨਾ ਪੂਰੀਆਂ ਕਰੇ ਸਭ ਮੇਰੇ ਵੀਰਾਂ ਨੂੰ, ਆਪਣੀ ਸੰਦੇ ਦੁਆ ਹੈ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।